ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਹਰੀ ਮਿਰਚ ਦਾ ਅਚਾਰ ਬਣਾਵਾਂਗੇ, ਉਹ ਵੀ ਬਿਨਾਂ ਤੇਲ ਤੋਂ, ਤੇ ਤੁਸੀਂ ਇਹਨੂੰ ਕਈ ਮਹੀਨੇ ਤੱਕ ਇੰਜੋਏ ਕਰ ਸਕਦੇ ਹੋ ਬਿਨਾਂ ਖਰਾਬ ਕੀਤੇ। ਤੇ ਥੋੜੀ ਜੀ ਗੱਲਾਂ ਹੈ, ਉਹਨਾਂ ਨੂੰ ਤੁਸੀਂ ਧਿਆਨ ਵਿੱਚ ਰੱਖਣਾ ਹੈ, ਇਹ ਅਚਾਰ ਤੁਹਾਡਾ ਕਦੇ ਨਹੀਂ ਖਰਾਬ ਬਣਨਾ। ਤੇ ਇੱਥੇ ਮੈਂ ਦੋ ਕੇਜੀ ਹਰੀਆਂ ਮਿਰਚਾਂ ਲੈ ਲਈਆਂ ਨੇ, ਵੱਡੀਆਂ ਵਾਲੀਆਂ ਹਰੀਆਂ ਮਿਰਚਾਂ ਨੇ। ਇਹ ਹਲਕੀਆਂ ਜਿਹੀਆਂ ਤਿੱਖੀਆਂ ਹੁੰਦੀਆਂ ਨੇ, ਯਾਨੀ ਕਿ ਕੌੜੀਆਂ ਹੁੰਦੀਆਂ ਨੇ। ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਸੁਖਾ ਲਿਆ ਤੇ ਕੱਪੜੇ ਨਾਲ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਵਾਂਗੇ ਤਾਂ ਜੋ ਇਸ ਤੇ ਜਰਾ ਵੀ ਪਾਣੀ ਨਾ ਬਚਿਆ ਰਵੇ। ਤੁਸੀਂ ਦੇਖ ਸਕਦੇ ਹੋ ਮੈਂ ਸਾਰੀਆਂ ਮਿਰਚਾਂ ਨੂੰ ਸਾਫ਼ ਕਰ ਲਿਆ ਤੇ ਹੁਣ ਆਪਾਂ ਇੱਕ ਕੱਟ ਲਗਾਵਾਂਗੇ ਇਸ ਤਰੀਕੇ ਨਾਲ। ਸਾਰੀਆਂ ਮਿਰਚਾਂ ਨੂੰ ਆਪਾਂ ਇਸੇ ਤਰੀਕੇ ਨਾਲ ਕੱਟ ਲਗਾ ਕੇ ਤਿਆਰ ਕਰਾਂਗੇ। ਜੇਕਰ ਕੋਈ ਤੁਹਾਡੇ ਕੋਲ ਖਰਾਬ ਮਿਰਚੀ ਨਿਕਲ ਆਵੇ ਜਾਂ ਕੋਈ ਡੰਠਲ ਖਰਾਬ ਹੋਏ ਤਾਂ ਉਹ ਮਿਰਚੀ ਦਾ ਤੁਸੀਂ ਇਸਤੇਮਾਲ ਨਹੀਂ ਕਰਨਾ। ਤੇ ਸਾਰੀਆਂ ਮਿਰਚਾਂ ਨੂੰ ਮੈਂ ਇਸ ਤਰੀਕੇ ਨਾਲ ਕੱਟ ਲਿਆ ਤੇ ਹੁਣ ਆਪਾਂ ਇੱਕ ਮਸਾਲਾ ਬਣਾ ਕੇ ਤਿਆਰ ਕਰਾਂਗੇ। ਮਸਾਲੇ ਵਾਸਤੇ ਇੱਥੇ ਮੈਂ ਸੌ ਗ੍ਰਾਮ ਮੇਥੀ ਦਾਣਾ ਲਿਆ। ਇਹ ਜਿਹੜਾ ਮੈਂ ਮਸਾਲਾ ਬਣਾਉਣ ਲੱਗੀ ਹਾਂ, ਇਹ ਤਿੰਨ ਕਿਲੋ ਮਿਰਚ ਦੇ ਹਿਸਾਬ ਨਾਲ ਹੈ। ਮੈਂ ਥੋੜਾ ਜਿਹਾ ਇਹ ਮਸਾਲਾ ਬਚਾ ਕੇ ਰੱਖ ਲਵਾਂਗੀ ਤਾਂ ਜੋ ਬਾਕੀ ਅਚਾਰ ਵਿੱਚ ਮੈਂ ਯੂਜ਼ ਕਰ ਪਾਵਾਂ। ਤੇ ਇਹਨੂੰ ਹਲਕਾ ਜਿਹਾ ਆਪਾਂ ਇੱਕ ਮਿੰਟ ਵਾਸਤੇ ਭੁੰਨਾਂਗੇ ਲੋ ਫਲੇਮ ਤੇ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਸੌਂਫ। ਤੇ ਹੁਣ ਆਪਾਂ ਸੌਂਫ ਪਾ ਕੇ ਵੀ ਇੱਕ ਮਿੰਟ ਵਾਸਤੇ ਲੋ ਫਲੇਮ ਤੇ ਭੁੰਨਾਂਗੇ। ਬਸ ਆਪਾਂ ਨੂੰ ਇਹਨਾਂ ਦਾ ਹਲਕਾ ਜਿਹਾ ਮੋਇਸਚਰ ਖਤਮ ਕਰਨਾ ਹੈ ਤਾਂ ਜੋ ਮਸਾਲਾ ਜਿਹੜਾ, ਯਾਨੀ ਕਿ ਮਿਰਚੀ ਹੈ ਜਿਹੜੀ, ਲੇਟ ਤੱਕ ਚਲੇ। ਤੇ ਹੁਣ ਪਾਵਾਂਗੇ ਆਪਾਂ ਰਾਈ। ਰਾਈ ਮੈਂ ਇੱਥੇ ਦੋ ਸੌ ਗ੍ਰਾਮ ਲਈ ਹੈ, ਰਾਈ ਸਭ ਤੋਂ ਜ਼ਿਆਦਾ ਪੈਂਦੀ ਹੈ। ਤੇ ਸੌਂਫ ਡੇਢ ਸੌ ਗ੍ਰਾਮ ਲਈ ਸੀ ਤੇ ਸੌ ਗ੍ਰਾਮ ਮੇਥੀ ਦਾਣਾ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਹਲਕਾ ਜਿਹਾ ਹੋਰ ਭੁੰਨ ਲਵਾਂਗੇ। ਜਿਹੜੀ ਰਾਈ ਹੈ ਉਹਨੂੰ ਆਪਾਂ ਜ਼ਿਆਦਾ ਨਹੀਂ ਭੁੰਨਣੇ, ਯਾਨੀ ਕਿ ਸਰੋਂ ਦੇ ਦਾਣੇ ਆਪਾਂ ਛੋਟੇ ਦਾਣੇ ਲੈਣੇ ਆ, ਵੱਡੇ ਦਾਣੇ ਨਹੀਂ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਭੁੰਨ ਕੇ ਠੰਡਾ ਕਰਕੇ ਇਹਨੂੰ ਗ੍ਰਾਈਂਡ ਕਰ ਲਿਆ ਤੇ ਇਹਨੂੰ ਮੋਟਾ-ਮੋਟਾ ਹੀ ਪੀਸ ਕੇ ਤਿਆਰ ਕਰਾਂਗੇ। ਤੇ ਇੱਕ ਚਮਚਾ ਮੈਂ ਪਾਵਾਂਗੀ ਹਿੰਗ। ਹਿੰਗ ਤੁਸੀਂ ਜ਼ਰੂਰ ਪਾਇਓ ਜੇ। ਤੇ ਇਹਦੇ ਨਾਲ ਹੀ ਕਾਲਾ ਨਮਕ ਮੈਂ ਐਡ ਕੀਤਾ ਛੇ ਟੇਬਲ ਸਪੂਨ ਦੇ ਕਰੀਬ। ਨਮਕ ਤੁਸੀਂ ਬਾਅਦ ਵਿੱਚ ਮਸਾਲੇ ਵਿੱਚ ਚੈੱਕ ਵੀ ਕਰ ਸਕਦੇ ਹੋ, ਥੋੜਾ ਜਿਹਾ ਜ਼ਿਆਦਾ ਨਮਕ ਹੋਣਾ ਚਾਹੀਦਾ ਹੈ। ਤੇ ਛੇ ਸੱਤ ਟੇਬਲ ਸਪੂਨ ਇੱਥੇ ਆਪਾਂ ਸਧਾਰਨ ਨਮਕ ਪਾਵਾਂਗੇ। ਤੇ ਇਹਦੇ ਨਾਲ ਮੈਂ ਅੱਠ ਦਸ ਨਿੰਬੂਆਂ ਦਾ ਰਸ ਵੀ ਪਾਇਆ, ਇਹਦੇ ਨਾਲ ਜਿਹੜੀ ਮਿਰਚੀ ਹੈ ਜ਼ਿਆਦਾ ਵਧੀਆ ਬਣੇਗੀ। ਤੁਸੀਂ ਇਹਦੀ ਥਾਂ ਤੇ ਸਿਰਕਾ ਵੀ ਐਡ ਕਰ ਸਕਦੇ ਹੋ। ਸਿਰਕਾ ਜਾਂ ਨਿੰਬੂ ਪਾਉਣ ਨਾਲ ਵੀ ਮਿਰਚੀ ਦਾ ਟੇਸਟ ਵਧੀਆ ਆਉਂਦਾ ਤੇ ਅਚਾਰ ਜਲਦੀ ਖਰਾਬ ਨਹੀਂ ਹੁੰਦਾ। ਤੇ ਇੱਕ ਨਮਕ ਵੀ ਥੋੜਾ ਜਿਹਾ ਕੁਆਂਟੀਟੀ ਵਿੱਚ ਜ਼ਿਆਦਾ ਰੱਖਣਾ। ਤੇ ਦੋ ਛੋਟੇ ਚਮਚ ਮੈਂ ਇੱਥੇ ਸਰੋਂ ਦਾ ਤੇਲ ਲਿਆ। ਇਹਦੇ ਨਾਲ ਤੇਲ ਜਿਹੜਾ ਮਸਾਲਾ ਹੈ ਉਹਦੇ 'ਚ ਖੁਸ਼ਬੂ ਵਧੀਆ ਹੋ ਜਾਏਗੀ ਤੇ ਮਸਾ ਜਿਹੜਾ ਅਚਾਰ ਹੈ ਉਹ ਵਧੀਆ ਬਣ ਕੇ ਤਿਆਰ ਹੋਏਗਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਸਾਲਾ ਥੋੜਾ ਜਿਹਾ ਗਿੱਲਾ ਹੋਣਾ ਚਾਹੀਦਾ ਹੈ ਤਾਂ ਜੋ ਮਿਰਚੀ ਭਰਨ ਵਿੱਚ ਆਸਾਨੀ ਰਹੇ। ਤੇ ਹੁਣ ਆਪਾਂ ਮਿਰਚਾਂ ਨੂੰ ਇਸ ਤਰੀਕੇ ਨਾਲ ਭਰ ਲਵਾਂਗੇ। ਤੇ ਜਿਹੜਾ ਡੰਠਲ ਹੈ ਉੱਥੇ ਆਪਾਂ ਚੰਗੀ ਤਰ੍ਹਾਂ ਮਿਰਚਾਂ ਦਬਾ ਦਬਾ ਕੇ ਭਰਨੀਆਂ ਨੇ ਮਸਾਲਾ, ਤਾਂ ਜੋ ਇਹ ਜਿਹੜੀ ਮਿਰਚੀ ਹੈ ਇਹ ਖਰਾਬ ਨਾ ਹੋਵੇ। ਤੇ ਇਸ ਤਰੀਕੇ ਨਾਲ ਆਪਾਂ ਸਾਰੀਆਂ ਮਿਰਚਾਂ ਭਰ ਕੇ ਤਿਆਰ ਕਰ ਲਈਆਂ ਨੇ। ਤੁਸੀਂ ਇਹਨੂੰ ਕੰਟੇਨਰ ਵਿੱਚ ਭਰ ਕੇ ਰੱਖ ਸਕਦੇ ਹੋ ਤੇ ਇਹ ਜਿਹੜਾ ਅਚਾਰ ਹੈ ਇਹ ਕਈ ਮਹੀਨੇ ਤੱਕ ਖਰਾਬ ਨਹੀਂ ਹੁੰਦਾ ਤੇ ਇਹਨੂੰ ਧੁੱਪ ਲਵਾਉਣ ਦੀ ਵੀ ਕੋਈ ਜ਼ਰੂਰਤ ਨਹੀਂ ਤੇ ਨਾ ਹੀ ਆਪਾਂ ਇਹਦੇ ਵਿੱਚ ਆਪਾਂ ਤੇਲ ਐਡ ਕਰਨਾ ਹੈ। ਤੇ ਇਹ ਐਸੇ ਤਰੀਕੇ ਨਾਲ ਅਚਾਰ ਬਣ ਕੇ ਤਿਆਰ ਤਿਆਰ ਹੋਏਗਾ ਇੰਸਟੈਂਟ। ਤੇ ਫਰੈਂਡਸ, ਰੈਸਪੀ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।